ਨੂੰ ਅੱਜ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ 2022 'ਚ ਅਨਮੋਲ ਹੀਰੇ ਕਹਿ ਕੇ ਉਹਨੂੰ ਜਲੰਧਰ ਤੋਂ ਟਿਕਟ ਦਿੱਤੀ ਸੀ ਸ਼ੀਤਲ ਅਰੁੰਗਲ ਸਾਹਿਬ ਉਹਨਾਂ ਦੀ ਮੈਂ ਆ ਫੋਟੋ ਸ਼ੇਅਰ ਕਰ ਰਿਹਾ ਇਸ ਲਈ ਕਰ ਰਿਹਾ ਕਿਉਂਕਿ ਅੱਜ ਉਹਨਾਂ ਨੇ ਇੱਕ ਨਵੀਂ ਵੀਡੀਓ ਚੜਾਈ ਹੈ ਇਹ ਮੈਂ ਤਾਂ ਕਰ ਰਿਹਾ ਕਿ ਭਗਵੰਤ ਮਾਨ ਨਾਲ ਉਹਨਾਂ ਦੀ ਕਿੰਨੀ ਨੇੜਤਾ ਹੈ ਕਿਤੇ ਇੱਕ ਫੋਟੋ ਨਹੀਂ ਕਈ ਫੋਰਟੌਨ ਨੇ ਸਾਰੇ ਪਰਿਵਾਰ ਨਾਲ ਰੁੰਗਲ ਸਾਹਿਬ ਤੇ ਸੀਐਮ ਸਾਹਿਬ ਦਾ ਪਰਿਵਾਰ ਇੱਥੇ ਸੀਐਮ ਸਾਹਿਬ ਦੇ ਨਾਲ ਬੈਠੇ ਨੇ ਔਰ ਅੱਜ ਉਹਨਾਂ ਨੇ ਇੱਕ ਵੀਡੀਓ ਚੜਾਈ ਹੈ ਜਿੱਥੇ ਉਹਨਾਂ ਨੇ ਚੀਫ ਮਿਨਿਸਟਰ ਸਾਹਿਬ ਨੂੰ ਜਿਹੜੇ ਆਪਦੇ ਆਪ ਨੂੰ ਕੱਟੇ ਰਿਮਾਨਦਾਰ ਦੱਸਦੇ ਆ ਉਹਨਾਂ ਨੂੰ ਕੱਟੇ ਬੇਈਮਾਨ ਦੱਸਿਆ ਸੋ ਭਗਵੰਤ ਮਾਨ ਜੀ ਮੈਂ ਤਾਂ ਕਹੂੰਗਾ ਆਪਦਾ ਨਾ ਤੁਸੀਂ ਭਗਵੰਤ ਮਾਨ ਦੀ ਜਗ੍ਹਾ ਭਗਵੰਤ ਬੇਈਮਾਨ ਰੱਖ ਲਓ ਜੇ ਉਹਦੀ ਗੱਲਾਂ ਦਾ ਜਵਾਬ ਨਾ ਦਿੱਤਾ ਅੱਜ ਉਹਨੇ ਤੁਹਾਨੂੰ ਓਪਨ ਚੈਲੰਜ ਕੀਤਾ ਕਿ 5 ਤਰੀਕ ਤੱਕ ਮੇਰੇ ਨਾਲ ਜਾ ਕੇ ਡਿਬੇਟ ਕਰ ਲੋ ਜਾਂ ਮੇਰੀਆਂ ਗੱਲਾਂ ਸੁਣ ਲਓ ਔਰ ਮੇਰੀਆਂ ਗੱਲਾਂ ਸੁਣ ਕੇ ਕਾਰਵਾਈ ਕਰ ਭਗਵੰਤ ਮਾਨ ਜੀ ਤੁਸੀਂ ਤੁਹਾਨੂੰ ਯਾਦ ਹੋਣਾ ਕਿ ਆਪਰੇਸ਼ਨ ਲੋਟਸ ਜਦੋਂ ਇਸੇ ਸ਼ੀਤਲ ਅਰੰਗਲ ਨੇ ﺍﻟजाम ਲਾਏ ਸਨ ਕਿ 25 ਕਰੋੜ ਰੁਪਈਆ ਔਰ ਸਿੱਧੇ ਦੇਸ਼ ਦੇ ਹੋਮ ਮਿਨਿਸਟਰ ਦਾ ਨਾਮ ਲਿਆ ਸੀਗਾ ਕਿ ਆਪਰੇਸ਼ਨ ਨੋਟਿਸ ਚੱਲ ਰਿਹਾ ਜਿਹਦੇ ਬਾਰੇ ਵਿਧਾਨ ਸਭਾ ਦੇ ਫਲੋਰ ਤੇ ਡੈਮੋਕਰੇਸੀ ਦਾ ਜਿਹੜਾ ਮੰਦਰ ਖਵਾਉਂਦਾ ਉੱਥੇ ਫਲੋਰ ਤੇ ਖਲੋ ਕੇ ਤੁਸੀਂ ਉਹਦੀ ਪਿੱਠ ਵੀ ਥਾਪਤ ਪਾਈ ਸੀ ਔਰ ਤੁਸੀਂ ਇਸ ਗੱਲ ਦਾ ਇੱਕ ਠੋਕ ਠੋਕ ਕੇ ਗੱਲ ਕੀਤੀ ਸੀ ਕਿ ਮੇਰਾ ਐਮਐਲਏ ਬਹੁਤ ਦਲੇਰੀ ਨਾਲ ਅਜ ਭਾਜਪਾ ਦੇ ਉਲਟ ਲੜ ਰਿਹਾ ਅੱਜ ਉਹੀ ਐਮਐਲਏ ਜੀ ਦੇ ਸ਼ਿਕਾਇਤ ਦਰਜ ਕਰਾਉਣ ਆਸਤੇ ਤੁਸੀਂ ਆਪ ਦੇ ਨੰਬਰ 2 ਇਨ ਕੈਬਿਨੇਟ ਹਰਪਾਲ ਚੀਮਾ ਨੂੰ ਡੀਜੀਪੀ ਸਾਹਿਬ ਕੋਲ ਭੇਜਿਆ ਔਰ ਆਪਰੇਸ਼ਨ ਲੋਟਸ ਦੇ ਸਪੈਸ਼ਲ ਥਾਣਾ ਉਥੇ ਐਫਆਈਆਰ ਦਰਜ ਹੋਈ ਔਰ ਅਜੇ ਤੱਕ ਉਸ ਐਫਆਈਆਰ ਦਾ ਕੱਖ ਨਹੀਂ ਨਿਕਲਿਆ ਤਾਂ ਬੱਚਾ-ਬੱਚਾ ਜਾਣਦਾ ਹੁਣ ਉਸੇ ਤੁਹਾਡੇ ਚੇਤੇ ਨੇ ਆ ਪਰਦਾ ਫਾਸ਼ ਕੀਤਾ ਔਰ ਤੁਹਾਡੇ ਪਰਿਵਾਰ ਦੀ ਨੇੜਤਾ ਆ ਰਮਨ अरोड़ा ਦੀ ਆ ਤੁਹਾਡੇ ਮਾਤਾ ਜੀ ਨਾਲ ਫੋਟੋ ਆ ਤੁਹਾਡੇ ਸਤਿਕਾਰਯੋਗ ਤੁਹਾਡੇ ਧਰਮ ਪਤਨੀ ਜੀ ਬੈਠੇ ਆ ਰਮਨ अरोड़ा ਸਾਹਿਬ ਖਲੋਤੇ ਆ ਦੂਜੀ ਫੋਟੋ ਆ ਇੱਕ ਫੋਟੋ ਜਿੱਥੇ ਐਮਐਲਏ ਸਾਹਿਬ ਥੋਡੇ ਭੈਣ ਜੀ ਤੇ ਥੋਡੇ ਘਰਦਿਆਂ ਨਾਲ ਇੱਥੇ ਬੈਠੇ ਆ ਔਰ ਆ ਫੋਟੋ ਮਤਲਬ ਕਿ ਥੋਡੇ ਇਸ ਐਮਐਲਏ ਨਾਲ ਥੋਡੇ ਪਰਿਵਾਰ ਦੇ ਕਿੰਨੇ ਨੇੜਲੇ ਸੰਬੰਧ ਨੇ ਔਰ ਇਹ ਐਮਐਲਏ ਕਿਵੇਂ ਪ੍ਰਾਪਰਟੀ ਜਿਨੇ ਕੋਈ ਕਾਲ ਨਹੀਂ ਪਾਛ ਕਰਨੀ ਹੈ ਉਹਦੇ ਤੋਂ ਲੱਖਾਂ ਕਰੋੜਾਂ ਰੁਪਈਆ ਇਕੱਠਾ ਕਰ ਰਿਹਾ ਥੋਡੇ ਨਾਂ ਤੇ ਥੋਡੇ ਪਰਿਵਾਰ ਦੇ ਨਾਂ ਤੇ ਇਹ ਐਮਐਲਏ ਲਾਟਰੀ ਵਾਲਿਆਂ ਤੋਂ ਪੈਸੇ ਲੈ ਰਿਹਾ ਏ ਐਮਐਲਏ ਬਦਲੀਆਂ ਦੇ ਪੈਸੇ ਲੈ ਰਿਆ ਔਰ ਯਾਦ ਹੋਵੇ ਕੋ ਦੋ ਭਰਾ ਜਿਹੜੇ ਜਲੰਧਰ ਚ ਸੁਸਾਈਡ ਕਰ ਗਏ ਸੀ ਔਰ ਇੱਕ ਥਾਣੇਦਾਰ ਨੂੰ ਬਚਾਉਣ ਚ ਵੀ ਇਸ ਐਮਐਲਏ ਦਾ ਬੜਾ ਵੱਡਾ ਹੱਥ ਸੀ ਔਰ ਉਸ ਥਾਣੇਦਾਰ ਨਵਦੀਪ ਸੌਦੀ ਮਦਦ ਐਮਐਲਏ ਕਰਦਾ ਸੀ ਥੋੜਾ ਰਮਨ ਰੋੜਾ ਜੀ ਦੀ ਮਦਦ ਥੋੜਾ ਟੱਬਰ ਕਰਦਾ ਸੀ ਮੈਂ ਤਾਂ ਇੱਕੋ ਗੱਲ ਚਾਹੁੰਦਾ ਜੇ ਅੱਜ ਕਿ ਸੱਚ ਸਾਹਮਣੇ ਆਵੇ ਜੇ ਵਾਕਏ ਥੋਡੀ ਲੱਤਾਂ ਜਾਨ ਹੈਗੀ ਲੱਤਾਂ ਤੁਹਾਡੀਆਂ ਭਾਰ ਝੱਲਦੀਆਂ ਨੇ ਤੇ ਇੰਡੀਪੈਂਡੈਂਟ ਇਨਕੁਆਇਰੀ ਕਰਾ ਦਿਓ ਪਰਚਾ ਦਰਜ ਕਰੋ ਤੁਹਾਡਾ ਅਜ਼ੀਜ਼ ਐਮਐਲਏ ਰਿਆ ਅੱਜ ਤੁਹਾਡੇ ਪਰਿਵਾਰ ਦੇ ਖਿਲਾਫ ਤੁਹਾਡੇ ਰਮਨ ਅਰੋੜੇ ਦੇ ਖਿਲਾਫ ਤੁਹਾਡੇ ਭੈਣ ਜੀ ਦੇ ਖਿਲਾਫ ਤੁਹਾਡੇ ਮਾਤਾ ਜੀ ਦਾ ਨਾਂ ਲੈ ਲੈ ਕੇ ਕਿ ਕਿਵੇਂ ਇਹਨਾਂ ਨੇ ਦੇ ਪੰਜਾਬ ਦੀ ਲੋਕਾਂ ਕੋਲੋਂ ਪੈਸੇ ਇਕੱਠੇ ਕਰਨ ਦਾ ਲੌਟਰੀ ਵਾਲਿਆਂ ਤੋਂ ਪ੍ਰਾਪਰਟੀ ਵਾਲਿਆਂ ਤੋਂ ਹੋਰ ਸ਼ਰਾਬ ਵਾਲਿਆਂ ਤੋਂ ਪਤਾ ਨਹੀਂ ਕਿਹਦੀ ਕਿਹਦਾ ਨੌ ਲੈ ਗਿਆ ਔਰ ਕਹਿੰਦਾ ਮੈਂ ਸਾਰੇ ਸਬੂਤ ਦਊ ਸਾਰੀਆਂ ਰਿਕਾਰਡਿੰਗਾਂ ਸਾਹਮਣੇ ਰੱਖੂੰ ਤੇ ਭਾਈ ਹੁਣ ਜੇ ਕੱਟਰ ਇਮਾਨਦਾਰ ਹੈ ਨਾ ਤੁਸੀਂ ਤੇ ਕੱਟਰ ਇਮਾਨਦਾਰ ਲੋਕਾਂ ਦਾ ਫਰਜ ਬਣਦਾ ਇਹਦੀ ਇੰਡੀਪੈਂਡੈਂਟ ਪ੍ਰੂਵ ਕਰਾਉਣੀ ਮਗਰ ਤੁਸੀਂ ਕਰਾਉਣੀ ਨਹੀਂ ਨਾ ਤੁਹਾਡੇ ਚ ਇੰਨੀ ਹਿੰਮਤ ਹੈ ਕਿ ਤੁਸੀਂ ਉਹਦੇ ਨਾਲ ਡਿਬੇਟ ਕਰੋ ਹਾਂ ਤੁਸੀਂ ਤਾਂ ਇਕੱਲਾ ਰੋਲਾ ਪਾ ਕੇ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ ਤੁਸੀਂ ਤਾਂ ਕਦੇ ਸਾਡਾ ਟੈਸਟ ਲਓਗੇ ਕਦੇ ਕਹੇ ਦਾ ਟੈਸਟ ਲਓਗੇ ਗੱਲ ਇੱਧਰ ਉੱਧਰ ਦੀ ਗੱਲ ਕਰੋਗੇ ਪਤੇ ਦੀ ਗੱਲ ਨਹੀਂ ਕਰੋਗੇ ਔਰ ਮੈਂ ਅੱਜ ਭਾਜਪਾ ਵਾਲਿਆਂ ਨੂੰ ਵੀ ਕਹਿਣਾ ਚਾਹਨਾ ਕਿ ਭਾਈ ਆ ਥੋੜਾ ਬੰਦਾ ਹੈ ਥੋਡੀ ਪਾਰਟੀ ਰੂਲਿੰਗ ਪਾਰਟੀ ਹੈ ਦੇਸ਼ ਦੀ ਔਰ ਇਹ ਮਿੰਟ ਦੋ ਲਾਏ ਤੁਸੀਂ ਅ ਅਰਵਿੰਦ ਕੇਜਰੀ ਵਾਲ ਤੇ ਪਰਚਾ ਦੇਣ ਨੂੰ ਸੀਬੀਆਈ ਤੇ ਈਡੀ ਦੀ ਕਿਉਂ ਨਾ ਜੇ ਪੀਜਪੀ ਦਾ ਐਡਾ ਲੀਡਰ ਜਿਹਨੂੰ ਤੁਸੀਂ ਉਹ ਟਿਕਟ ਦਿੱਤੀ ਆ ਐਡੇ ਸੀਰੀਅਸ ਆਰੋਪ ਲਾ ਰਿਹਾ ਤੇ ਤੁਸੀਂ ਕਿਉਂ ਨਹੀਂ ਫਿਰ ਸੀਬੀਆਈ ਤੋਂ ਜਾਂ ਆਈਡੀ ਤੋਂ ਇਨਕੁਆਇਰੀ ਕਰਾਉਂਦੇ ਮਗਰ ਤੁਸੀਂ ਕਰਾਉਣੀ ਨਹੀਂ ਕਿਉਂਕਿ ਕੇਜਰੀਵਾਲ ਨਾਲ ਤੁਹਾਡਾ ਵੈਰ ਹੈ ਤੇ ਭਗਵੰਤ ਮਾਨ ਨਾਲ ਤੁਹਾਡਾ ਪਿਆਰ ਹੈ ਤੁਹਾਡੀ ਸੈਟਿੰਗ ਹੈ ਤੁਹਾਡੇ ਨਾਲ ਰਲ ਕੇ ਖੇਡਦਾ ਔਰ ਇਹ ਗੱਲ ਸਪਸ਼ਟ ਹੀ ਹੋ ਜਾਣੀ ਹੈ ਜੇ ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਤਾਂ ਵੀ ਸਪਸ਼ਟ ਹੈ ਕਿ ਉਹ ਇਮਾਨਦਾਰ ਕਿੱਡਾ ਕਾ ਔਰ ਜੇ ਭਾਜਪਾ ਨੇ ਅੱਜ ਕੁਝ ਨਹੀਂ ਕੀਤਾ ਕਿਉਂਕਿ ਆਰੋਪ ਕੌਣ ਲਾ ਰਿਹਾ ਭਾਜਪਾ ਦਾ ਇੱਕ ਲੀਡਰ ਲਾ ਰਿਹਾ ਜਿਹਨੂੰ ਤੁਸੀਂ ਚੋਣ ਲੜਾ ਰਹੇ ਹੋ ਤੇ ਜੇ ਭਾਜਪਾ ਨੇ ਵੀ ਨਹੀਂ ਕੁਝ ਕੀਤਾ ਤੇ ਸਾਧ ਸੰਗਤ ਜੀ ਬੜਾ ਪਰਦਾ ਫਾਸ਼ ਕੀ ਫਿਰ ਸਪਸ਼ਟੀ ਹੈ ਕਿ ਕਿਵੇਂ ਫਿਕਸਡ ਮੈਚ ਭਗਵੰਤ ਮਾਨ ਦਾ ਤੇ ਭਾਜਪਾ ਦਾ ਚੱਲਦਾ ਇਹ ਸਾਹਮਣੇ ਆ ਜਾਊਗਾ ਇਸ ਲਈ ਅਸੀਂ ਤਾਂ ਬੜੇ ਆਸ ਉਮੀਦ ਕਰਦੇ ਆ ਕਿ ਜਿਹੜਾ ਆਪਦੇ ਆਪ ਨੂੰ ਕੱਟਰ ਇਮਾਨਦਾਰ ਕਹਿੰਦਾ ਹੁਣ ਕੋਈ ਇਨਕੁਆਇਰੀ ਕਰਾਵੇ ਔਰ ਸੱਚ ਸਾਹਮਣੇ ਲਿਆਵੇ ਔਰ ਜੇ ਵਾਕਏ दम ਹੈ ਤੇ ਉਹਦੇ ਨਾਲ ਡਿਬੇਟ ਕਰ ਲੂਗੇ ਡਿਬੇਟ ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ ਜੇ ਭਗਵੰਤ ਮਾਨ ਸੱਚਾ ਤੇ ਉਹਦੀ ਸੱਚਾਈ ਸਾਹਮਣੇ ਆਜੂ ਉਹਦੀ ਇਮਾਨਦਾਰੀ ਸੱਚੇ ਸਾਹਮਣੇ ਆਜੂ ਤੇ ਜੇ ਸ਼ੀਤਲ ਸੱਚਾ ਤੇ ਉਹਦੀ ਗੱਲ ਸਾਹਮਣੇ ਆਜੂ ਮਗਰ ਪਬਲਿਕ ਦਾ ਜਾਣਨ ਦਾ ਹੱਕ ਹੈ ਤੁਸੀਂ ਲੋਕਾਂ ਦੇ ਨਮਾਇੰਦੇ ਹੋ ਔਰ ਇਸ ਕਰਪਸ਼ਨ ਦੇ ਉੱਤੇ ਇੰਡੀਆ ਅਗੇਂਸਟ ਕਰਪਸ਼ਨ ਚ ਤੁਸੀਂ ਬੜਾ ਰੌਲਾ ਪਾਇਆ ਲੋਕ ਜਾਣਦੇ ਤੁਸੀਂ ਕਿੱਡੇ ਕਮਾਨਦਾਰ ਹੋ ਮਗਰ ਇਹ ਮੌਕਾ ਮਿਲਿਆ ਕਿ ਸੱਚਾਈ ਸਾਹਮਣੇ ਆਵੇ ਔਰ ਜੋ ਪੰਜਾਬ ਦੇ ਦਫ਼ਤਰਾਂ ਚ ਜੋ ਪੰਜਾਬ ਦੇ ਅਫਸਰਾਂ ਚ ਜੋ ਪੰਜਾਬ ਦੀ ਸਰਕਾਰ ਰੇਤ ਮਾਫੀਆ ਤੇ ਸ਼ਰਾਬ ਮਾਫੀਆ ਤੇ ਚੱਲ ਰਹੀ ਹੈ ਇਹ ਸਭ ਦੁਨੀਆ ਜਾਣਦੀ ਹੈ ਨਗਰ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ ਜੇ ਤੁਸੀਂ ਇਸ ਮੁੱਦੇ ਤੇ ਗੰਭੀਰਤਾ ਵਿਖਾਈ ਔਰ ਇਸ ਮੁੱਦੇ ਤੇ ਤੁਸੀਂ ਇੰਡੀਪੈਂਡੈਂਟ ਜੇ ਇਨਕੁਆਇਰੀ ਮਾਰਕ ਕੀਤੀ ਜੇ ਭੱਜੇ ਤੇ ਲੋਕਾਂ ਨੂੰ ਇਹ ਵੀ ਪਤਾ ਲੱਗ ਜੂ ਕਿ ਭਗਵੰਤ ਮਾਨ ਬੋਲਦਾ ਕੁਛ ਹੈ ਤੇ ਕਰਦਾ ਕੁਛ ਹੈ ਬਹੁਤ ਬਹੁਤ